ਦੋਸਤੋ, ਇਹ ਵੀਡੀਓ ਤੁਹਾਨੂੰ ਇੱਕ ਵਾਰ ਸੋਚਣ ਤੇ ਮਜਬੂਰ ਜ਼ਰੂਰ ਕਰੇਗੀ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਮਦਦ ਦੇ ਨਾਮ ਤੇ ਇੱਕ ਵੱਡੀ ਠੱਗੀ ਕਰਦਾ ਹੈ। ਤਾਂ ਕੱਲ ਰਾਤ 9 ਵਜੇ ਦੇ ਕਰੀਬ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਨੇੜੇ ਇੱਕ ਰਵੀ ਮਹਾਜਨ ਨਾਮ ਦਾ ਜੋ ਸ਼ਖਸ ਹੈ, ਉਹ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਕਾਰ ਉਸ ਨੂੰ ਪਿੱਛੋਂ ਟੱਕਰ ਮਾਰਦੀ ਹੈ, ਤਾਂ ਕੁਝ ਲੋਕ ਮਦਦ ਦੇ ਲਈ ਰੁਕਦੇ ਨੇ। ਤਾਂ ਇਹ ਜਿਹੜਾ ਸ਼ਖਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਸ ਵਿਅਕਤੀ ਨੂੰ ਹਸਪਤਾਲ ਲੈ ਕੇ ਆਉਂਦਾ ਹੈ ਔਰ ਸਟ੍ਰੈਚਰ ਤੇ ਪਏ ਵਿਅਕਤੀ ਦੀ ਜੇਬ ਦੇ ਵਿੱਚੋਂ ਲਗਭਗ 2 ਲੱਖ ਰੁਪਏ ਇਸ ਵੱਲੋਂ ਕੱਢ ਲਏ ਜਾਂਦੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੈਸੇ ਕੱਢ ਕੇ ਆਪਣੀ ਜੇਬ 'ਚ ਪਾ ਰਿਹਾ। ਤਾਂ ਵੀਡੀਓ ਨੂੰ ਇੰਨਾ ਕੁ ਵਾਇਰਲ ਕਰ ਦਿਓ ਕਿ ਹਰ ਕਿਸੇ ਤੱਕ ਪਹੁੰਚੇ ਔਰ ਇਸ ਵਿਅਕਤੀ ਦੀ ਪਛਾਣ ਜਿਹੜੀ ਹੈ ਉਹ ਹੋ ਸਕੇ। ਤਾਂ 2 ਲੱਖ ਰੁਪਏ ਜਿਹੜੇ ਨੇ ਇਸ ਸ਼ਖਸ ਵੱਲੋਂ ਇਸ ਵਿਅਕਤੀ ਦੀ ਜੇਬ ਦੇ ਵਿੱਚੋਂ ਕੱਢੇ ਗਏ, ਜਦ ਕਿ ਉਹ ਬੇਹੋਸ਼ ਸੀ। ਤਾਂ ਇਹ ਲੋਕ ਨੇ ਜਿਹੜੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦੇ ਨੇ।